ਜਿਹੜੀ ਕਿ ਅੱਜ ਤੁਸੀਂ ਖਬਰ ਦੇਖਣ ਜਾ ਰਹੇ ਹੋ, Punjab ਦੇ ਵਾਸੀਆਂ ਨੂੰ ਖਾਸ ਕਰਕੇ ਵੱਡੇ ਪੱਧਰ ਤੇ ਅਪੀਲ ਹੈ ਕਿ Punjab ਦੇ ਸਾਰੇ ਹੀ ਸਕੂਲਾਂ ਦੇ ਜਿਹੜੇ ਕਿ ਬੱਚੇ ਨੇ ਉਹ ਚੱਕੇ ਜਾ ਰਹੇ ਨੇ ਔਰ ਵੱਡੇ ਪੱਧਰ ਤੇ ਚੱਕੇ ਜਾ ਰਹੇ ਨੇ। ਤਾਂ ਅੱਜ ਤੁਹਾਨੂੰ ਮੈਂ ਦੋ ਪਰਿਵਾਰਾਂ ਦੇ ਨਾਲ ਮਿਲਾਉਂਗਾ ਜਿਨ੍ਹਾਂ ਦੇ ਬੱਚੇ ਚੱਕੇ ਗਏ ਨੇ, ਉਹ ਤੁਹਾਨੂੰ ਆਪਣੇ ਮੂੰਹੋਂ ਦੱਸਣਗੇ ਕਿ ਭਾਈ ਸਾਡੇ ਬੱਚੇ ਚੱਕੇ ਗਏ ਨੇ, ਕਿਉਂਕਿ Punjab ਦੇ ਵਿੱਚ ਇਸ ਗੱਲ ਦੇ ਨਾਲ ਬਹੁਤ ਵੱਡਾ ਮੈਸੇਜ ਜਾਣਾ ਹੈ। ਜਿੰਨੇ ਵੀ ਤੁਸੀਂ Punjab ਦੇ ਵਿੱਚੋਂ ਕੋਈ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸਕੂਲਾਂ ਤੱਕ ਛੱਡ ਕੇ ਨਹੀਂ ਆਉਂਦੇ ਜਾਂ ਫਿਰ ਛੱਡ ਕੇ ਆਉਂਦੇ ਵੀ ਹੋ ਤਾਂ ਉਹਨਾਂ ਨੂੰ ਫਿਰ ਲਿਆਉਣ ਦੇ ਵਕਤ ਤੁਸੀਂ ਨਹੀਂ ਜਾਂਦੇ ਜਾਂ ਫਿਰ ਉਹਨਾਂ ਨੂੰ ਇਕੱਲਿਆਂ ਭੇਜ ਦਿੰਦੇ ਹੋ ਜਾਂ ਫਿਰ ਟਿਊਸ਼ਨ ਜਾਂਦੇ ਨੇ ਬੱਚੇ, ਤਾਂ ਬਹੁਤ ਸਾਰੀ ਵਾਰਦਾਤ ਹੋ ਚੁੱਕੀ ਹੈ Punjab ਦੇ ਅੰਦਰ। ਕੌਣ ਕਰ ਰਿਹਾ ਹੈ, ਕਿਉਂ ਕਰ ਰਿਹਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਔਰ ਇਸ ਗੱਲ ਦੇ ਨਾਲ ਆਪਣੇ ਬੱਚਿਆਂ ਦੇ ਉੱਤੇ ਆਫਤ ਨਾ ਆਵੇ ਤਾਂ ਇਸ ਗੱਲ ਨੂੰ ਪੂਰੇ Punjab ਤੱਕ ਤੁਸੀਂ ਸ਼ੇਅਰ ਕਰਨਾ ਹੋਊਗਾ ਤਾਂ ਕਿ ਬਹੁਤ ਵੱਡਾ ਯੋਗਦਾਨ ਤੁਹਾਡਾ ਇਸ ਗੱਲ ਦੇ ਵਿੱਚ ਰਵੇ ਕਿ ਜਿਹੜਾ ਆਉਣ ਵਾਲਾ ਟਾਈਮ ਆ Punjab ਦੇ ਭਵਿੱਖ ਦੇ ਨਾਲ ਬੀਤਣ ਵਾਲਾ ਉਹ ਬੜਾ ਹੀ ਭਿਆਨਕ ਹੈ। ਤਾਂ ਹੁਣ ਮੈਂ ਤੁਹਾਡੇ ਨਾਲ ਇੱਕ ਪਰਿਵਾਰ ਹੈ ਜਿਨ੍ਹਾਂ ਦੀ ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਵਾਉਂਗਾ, ਕਿਉਂਕਿ ਉਹਨਾਂ ਦਾ ਇੱਕ ਬੱਚਾ ਚੱਕਿਆ ਗਿਆ। ਦਰਅਸਲ ਬਾਰਾਂ ਸਾਲ ਦਾ ਬੱਚਾ ਟਿਊਸ਼ਨ ਤੇ ਜਾ ਰਿਹਾ ਸੀ ਔਰ ਹੁਣ Punjab ਦੇ ਵਿੱਚ ਇੱਕ ਹਾਹਾਕਾਰ ਮੱਚ ਗਈ ਹੈ, ਇੱਕ ਬੱਚਾ ਹੋਰ ਚੱਕਿਆ ਗਿਆ ਜਿੱਥੇ ਕਿ ਪੁਲਿਸ ਨੇ ਉਹਨਾਂ ਦਾ ਐਨਕਾਊਂਟਰ ਵੀ ਕਰ ਦਿੱਤਾ ਬੰਦਿਆਂ ਦਾ। ਔਰ ਕੌਣ ਚੱਕ ਰਿਹਾ ਹੈ, ਯਾਨੀ ਇਹ ਟੀਮ ਕੌਣ ਹੈਗੀ, ਕਿੱਥੋਂ ਆਈ ਹੈ, ਕਿਹਨੇ ਚਲਾਈ ਹੈ, ਪੂਰੀ ਵਿਸਤਾਰ ਦੇ ਨਾਲ ਤੁਹਾਡੇ ਸਾਹਮਣੇ ਮੈਂ ਸਾਰੀ ਗੱਲ ਧਰੂੰਗਾ, ਕਿਉਂਕਿ Punjab ਦੇ ਵਿੱਚ ਲਗਾਤਾਰ ਬੱਚਿਆਂ ਨੂੰ ਚੱਕਿਆ ਜਾ ਰਿਹਾ। ਸਕੂਲਾਂ ਵਾਲੇ ਬੱਚਿਆਂ ਨੂੰ ਹੀ ਕਿਉਂ ਚੱਕਿਆ ਜਾ ਰਿਹਾ, ਕੀ ਕੀਤਾ ਜਾ ਰਿਹਾ ਉਹਨਾਂ ਦਾ ਚੱਕ ਕੇ, ਵਜ੍ਹਾ ਕੀ ਹੈ, ਪੂਰੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਪਹਿਲਾਂ ਮੈਂ ਫੋਨ ਤੇ ਤੁਹਾਡੇ ਨਾਲ ਲਾਈਵ ਸਿੱਧੀ ਗੱਲਬਾਤ ਉਸੇ ਪਰਿਵਾਰ ਦੇ ਨਾਲ ਕਰਾਂਗੇ, ਸੁਣੋ। ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ। ਤੇ ਆਪਣਾ ਜਿਹੜਾ ਜੀ ਆਪਣਾ ਚੈਨਲ ਤੋਂ ਬੋਲ ਰਹੇ ਆ, ਆਪਣਾ ਚੈਨਲ ਹੈਗਾ YouTube ਤੇ।
ਹਾਂਜੀ।
ਤੇ ਵੀਰੇ ਜਿਹੜਾ ਕਿ ਤੁਹਾਡਾ ਬੱਚਾ ਚੱਕਿਆ ਗਿਆ ਸੀਗਾ ਇੱਕ,
ਹਾਂਜੀ।
ਤੇ ਉਹਦੀ ਕੀ ਖਬਰ ਮਿਲੀ ਹੈ ਜੀ ਤੁਹਾਨੂੰ?
ਹਾਂਜੀ, ਬੇਟਾ ਮਿਲ ਗਿਆ ਆ ਅਨੰਦਪੁਰ ਸਾਹਿਬ ਤੋਂ। ਮੀਨਜ਼ ਫਰੈਂਡ ਸਰਕਲ 'ਚ ਸਾਡਾ ਗਿਆ ਆ, ਉਹਨਾਂ ਨੇ ਕਾਲ ਕੀਤੀ ਸੀ ਵੀ ਤੁਹਾਡਾ ਬੇਟਾ ਸਾਡੇ ਕੋਲ ਹੈ ਤੇ ਤੁਸੀਂ ਆ ਕੇ ਲੈ ਜਾਓ ਉਹਨੂੰ।
ਜੀ। ਤੁਹਾਨੂੰ ਬਹੁਤ ਸਾਰੀ ਆਡੀਅੰਸ ਸੁਣ ਰਹੀ ਹੈ ਜੀ, ਤੇ ਤੁਸੀਂ ਇਹ ਦੱਸੋ, Punjab ਦੇ ਪ੍ਰਤੀ ਮੈਸੇਜ ਜਾਣਾ ਇਸ ਗੱਲ ਦਾ, ਬਹੁਤ ਸਾਰੀ ਦੁਨੀਆ ਸੁਣੂਗੀ
Yes sir.
ਕਿ ਤੁਹਾਡਾ ਬੱਚਾ ਕਿਵੇਂ ਚੱਕਿਆ ਗਿਆ ਔਰ ਤੁਸੀਂ ਕੀ ਕਹਿਣਾ ਚਾਹੋਗੇ Punjab ਦੇ ਲੋਕਾਂ ਨੂੰ?
ਬਸ ਇਹੀ ਕਹਿਣਾ ਚਾਹਾਂਗੇ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਆਪਣੇ ਬੱਚੇ ਪ੍ਰਤੀ ਵੀ, ਆਪਣੇ ਬੱਚੇ ਨੂੰ ਵੀ ਸਮਝਾਵਾਂਗੇ ਕਿ ਬੱਚੇ ਏਦਾਂ ਦਾ ਨਾ ਕਰਿਆ ਕਰੋ ਕੁਛ। ਤੇ ਬਾਕੀ ਨੂੰ ਵੀ ਇਹੀ ਮੈਸੇਜ ਹੈ ਵੀ ਤੁਸੀਂ ਆਪਣੇ ਬੱਚੇ ਦਾ ਖੁਦ ਧਿਆਨ ਰੱਖੋ, ਪੂਰੀ ਰਿਸਪੌਂਸਿਬਿਲਟੀ ਤੁਹਾਡੀ ਆਪਣੀ ਬਣਦੀ ਬੱਚੇ ਨੂੰ ਸੰਭਾਲਣ ਦੀ, ਕਿਸੇ ਦੇ ਨਹੀਂ ਬਣਦੀ ਕਿਸੇ ਦਾ ਨਹੀਂ, ਕਿਸੇ ਦੇ ਮਨਾ ਕਰੋ ਕਿ ਕੋਈ ਸਾਡੇ ਬੱਚੇ ਦਾ ਧਿਆਨ ਰੱਖੇ।
ਠੀਕ ਹੈ ਜੀ। ਔਰ ਤੁਸੀਂ ਇਹ ਦੱਸੋ ਜੀ ਕਿ ਜਿਹੜਾ ਤੁਹਾਡਾ ਬੱਚਾ ਚੱਕਿਆ ਗਿਆ ਉਹ ਟਿਊਸ਼ਨ ਜਾਂਦਾ ਦੱਸਿਆ ਜਾ ਰਿਹਾ ਮੀਡੀਆ ਦੇ ਉੱਤੇ ਵੀ ਟਿਊਸ਼ਨ ਜਾ ਰਿਹਾ ਸੀ।
ਹਾਂਜੀ। ਜਦ ਤੱਕ ਟਿਊਸ਼ਨ ਜਾਣਾ ਸੀ, ਬਟ ਟਿਊਸ਼ਨ ਪਹੁੰਚਿਆ ਨਹੀਂ, ਟਿਊਸ਼ਨ ਗਿਆ ਹੀ ਨਹੀਂ।
ਅੱਛਾ।
ਉਹ ਅਨੰਦਪੁਰ ਸਾਹਿਬ ਆ, ਅਨੰਦਪੁਰ ਸਾਹਿਬ ਤੋਂ ਸਾਨੂੰ ਮਿਲੀ ਹੁਣ ਖਬਰ ਤੇ ਗਏ ਹੋਏ ਸਾਰੇ ਲੈਣ ਤੱਕ ਕਰਕੇ।
ਅੱਛਾ ਜੀ।
ਤੇ ਬਾਕੀ ਆਂਦੇ ਪਤਾ ਲੱਗੇਗਾ ਫਿਰ ਮੈਨੂੰ ਸਾਰੀ ਦੱਸ ਦਾਂਗੇ ਕਿੱਦਾਂ ਕੀ ਹਿਸਾਬ ਕਿਤਾਬ ਗਿਆ।
ਇੱਕ ਹੋਰ ਵੀ ਦੱਸਿਆ ਜਾ ਰਿਹਾ ਜੀ, ਇੱਕ ਬੱਚਾ ਕਣਕ ਦੇ ਵਿੱਚ ਐਨਕਾਊਂਟਰ ਕਰ ਰਹੀ ਹੈ ਪੁਲਿਸ ਉਹਨਾਂ ਦਾ, ਉਹਨਾਂ ਨੂੰ ਘੇਰਾ ਪੈ ਚੁੱਕਿਆ
ਹਾਂਜੀ।
ਤੇ ਬਹੁਤ ਸਾਰਾ ਯਾਨੀ Punjab ਦੇ ਅੰਦਰ ਖਿਲਵਾੜ ਹੋ ਰਿਹਾ, ਵੱਡੇ ਪੱਧਰ ਤੇ ਹੋ ਰਿਹਾ ਜੀ।
Yes sir.
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਮਾਮਲਿਆਂ ਦੇ ਵਿੱਚ?
ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਕਿ ਅੱਜ ਕੱਲ੍ਹ ਜਿਹੜੇ ਆ ਨਸ਼ੇ ਪੱਤੇ ਵਾਲੇ ਜਿਹੜੇ ਬੰਦੇ ਵੱਧ ਰਹੇ ਆ, ਉਹਦੇ ਕਰਕੇ ਜ਼ਿਆਦਾ ਚਾਂਸ ਹੋ ਰਹੇ ਆ।
ਇਹ ਇਹਦਾ ਮਤਲਬ ਜੀ ਵੀ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ ਉਹ ਲੋਕ ਯਾਨੀ ਇਹਨਾਂ ਗੱਲਾਂ ਨੂੰ ਅੰਜਾਮ ਦਿੰਦੇ ਨੇ।
ਉਹਨਾਂ ਲੋਕਾਂ ਨੂੰ ਉਹੀ ਲਾਲਚ ਕਰਕੇ ਇਹਨਾਂ ਬੱਚਿਆਂ ਦਾ ਮਤਲਬ ਕਰ ਰਹੇ ਆ। ਇਸ ਕਰਕੇ ਇਹੀ ਸਰਕਾਰ ਨੂੰ ਇਹੀ ਬੇਨਤੀ ਹੋਏਗੀ, ਸਰਕਾਰ ਵੱਲੋਂ ਵੀ ਇਹਨਾਂ ਇਹ ਬੰਦ ਕੀਤਾ ਜਾਵੇ, ਸਮਾਜ ਦਾ ਸੁਧਾਰ ਹੋਵੇ।
ਅ ਇੱਕ ਹੋਰ ਗੱਲ ਦੱਸੋ ਜੀ ਕਿ ਵਜ੍ਹਾ ਕੀ ਲੱਗਦੀ ਤੁਹਾਡੇ ਕੋਲੇ ਕੋਈ ਕਿਡਨੈਪਿੰਗ ਤੋਂ ਬਾਅਦ ਕੋਈ ਫੋਨ ਆਇਆ ਕੋਈ ਵੀ ਸਾਨੂੰ ਪੈਸਾ ਚਾਹੀਦਾ ਜਾਂ ਕੁਝ ਹੋਰ ਗੱਲਬਾਤ ਕੋਈ ਹੋਈ ਹੋਵੇ?
ਬਸ। ਸਰ ਕੁਛ ਨਹੀਂ, ਹਲੇ ਕੁਛ ਨਹੀਂ ਪਤਾ, ਮਤਲਬ ਉਹਨਾਂ ਦਾ ਕੋਈ ਫੋਨ ਨਹੀਂ ਆਇਆ। ਬੇਟਾ ਘਰ ਆਏਗਾ ਫਿਰ ਪਤਾ ਲੱਗੇਗਾ।
ਫਿਲਹਾਲ ਤੁਹਾਡਾ ਬੱਚਾ ਮਿਲ ਚੁੱਕਿਆ ਜੀ।
ਹਾਂਜੀ, ਬੇਟਾ ਮੇਰਾ ਸਾਡਾ ਮਿਲ ਗਿਆ ਵਾ ਤੇ ਹੁਣ ਉਹਦੇ ਕੋਲ ਸਾਰਾ ਸਾਨੂੰ ਪਤਾ ਲੱਗੇਗਾ।
ਚਲੋ ਸ਼ੁਕਰੀਆ ਜੀ, ਬਹੁਤ ਧੰਨਵਾਦ। ਬਹੁਤ ਸਾਰੀ ਆਡੀਅੰਸ ਤੁਹਾਨੂੰ ਸੁਣੂਗੀ Punjab ਦੇ ਅੰਦਰ ਤੁਹਾਡਾ।
ਮੀਡੀਆ ਸਾਡੇ ਨਾਲ ਹੀ ਹੈ। ਹਾਂਜੀ, ਮੀਡੀਆ ਸਾਡੇ ਨਾਲ ਹੀ ਹੈ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।
ਹਾਂਜੀ, ਓਕੇ ਓਕੇ।
ਤਾਂ ਇਹ Punjab ਦਾ ਉਹ ਪਰਿਵਾਰ ਹੈ ਜਿਹਦੇ ਵਿੱਚ ਯਾਨੀ ਇੱਕ ਬਹੁਤ ਸਾਰਾ ਇਹਨਾਂ ਦਾ ਪਰਿਵਾਰ ਸੀਗਾ ਜਿਹੜਾ ਕਿ ਰੋ ਰਿਹਾ ਸੀ ਕਿ ਸਾਡਾ ਬੱਚਾ ਚੱਕਿਆ ਗਿਆ। ਫਿਲਹਾਲ ਇਹਨਾਂ ਨੂੰ ਇਹਨਾਂ ਦਾ ਬੱਚਾ ਮਿਲ ਚੁੱਕਿਆ, ਪਰ Punjab ਦੇ ਉਹਨਾਂ ਮਾਵਾਂ ਨੂੰ, ਉਹਨਾਂ ਜਿਹੜੇ ਕਿ ਪਿਤਾ ਨੇ, ਬੱਚਿਆਂ ਦੇ ਮਾਤਾ ਪਿਤਾ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਬਹੁਤ ਵੱਡਾ ਸੁਨੇਹਾ ਜਾਂਦਾ ਹੈ ਕਿ ਭਾਈ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੁਹਾਨੂੰ ਇੱਕ ਲਾਈਵ ਹੈ ਜਿਹੜਾ ਐਨਕਾਊਂਟਰ ਕਰ ਰਹੀ ਹੈ ਪੁਲਿਸ Punjab ਦੀ, ਉਹ ਵੀ ਦਿਖਾ ਦਿੰਦੇ ਆ, ਥੋੜਾ ਜਿਹਾ ਵੀਡੀਓ ਦਿਖਾ ਦਿੰਦੇ ਆ, ਕਿਉਂਕਿ ਤੁਹਾਨੂੰ ਯਕੀਨ ਹੋ ਜਾਣਾ ਜ਼ਰੂਰੀ ਹੈ ਕਿ ਵਾਕਈ Punjab ਦੇ ਅੰਦਰ ਇਹ ਵੱਡੇ ਪੱਧਰ ਤੇ ਗੱਲ ਚੱਲ ਚੁੱਕੀ ਹੈ ਕਿ ਬੱਚੇ ਚੱਕੇ ਜਾ ਰਹੇ ਨੇ। ਧਿਆਨ ਰੱਖਣਾ ਜ਼ਰੂਰੀ ਹੈ। ਦੇਖੋ,
ਮੋਟਰਸਾਈਕਲ ਵਾਲਿਆਂ ਨੇ ਕਿਡਨੈਪ ਕਰ ਲਿਆ ਸੀਗਾ। ਮੁੰਡੇ ਦੇ ਸੀ ਅੱਲ੍ਹੜ ਜਿਹੀ ਉਮਰ ਦੇ, ਉਹਨਾਂ ਨੇ ਕਿਡਨੈਪ ਕੀਤਾ ਤੇ ਪਿੰਡ ਦੇ ਵਿੱਚ ਹਾਲਾ ਲਾਲਾ ਹੋ ਗਈ ਸੀਗੀ, ਏਰੀਏ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀਗਾ। Punjab ਪੁਲਿਸ ਨੇ ਵਾਕਈ ਇੱਕ ਤਾਰੀਫੇ ਕਾਬਲ ਕੰਮ ਕੀਤਾ ਆ, ਇਹਨਾਂ ਦੇ ਪਿੱਛੇ ਲੱਗੀ ਰਹੀ ਔਰ ਅੱਜ ਇਹਨਾਂ ਨੂੰ ਨਾਭਾ ਦੇ ਬਲਾਕ ਪਿੰਡ ਮੰਡੌਰ ਵਿਖੇ ਘੇਰਾ ਪਾ ਲਿਆ। ਐਨਕਾਊਂਟਰ ਦੀ ਖਬਰ ਆ ਰਹੀ ਆ।
ਫਿਲਹਾਲ ਚਾਰੋਂ ਪਾਸਿਓਂ ਘੇਰਾ ਪਿਆ ਹੋਇਆ, ਸਾਡਾ ਰਿਪੋਰਟਰ ਮੌਕੇ ਤੇ ਮੌਜੂਦ ਹੈ, ਘੇਰਾਬੰਦੀ ਕੀਤੀ ਗਈ ਹੈ। ਖਬਰਾਂ ਇਹ ਆ ਰਹੀਆਂ।
ਘੇਰਾਬੰਦੀ ਕੀਤੀ ਗਈ ਹੈ ਕਣਕ ਦੇ ਵਿੱਚ, ਯਾਨੀ ਦੋ ਬੱਚਿਆਂ ਦਾ ਮਾਮਲਾ ਸਾਹਮਣੇ ਆ ਚੁੱਕਿਆ ਪੰਜਾਬ ਦੇ ਅੰਦਰ। ਇੱਕ ਬੱਚਾ ਮਿਲ ਚੁੱਕਿਆ, ਉਹ ਅੰਮ੍ਰਿਤਸਰ ਦੇ ਇੱਕ ਪਿੰਡ ਦੀ ਘਟਨਾ ਸੀ, ਉਹਨਾਂ ਨੂੰ ਤਾਂ ਵਾਪਸ ਮਿਲ ਗਿਆ, ਜਿਹਦੀ ਤੁਸੀਂ ਪਹਿਲਾਂ ਗੱਲ ਸੁਣੀ ਹੈ। ਉਹ ਸਿੱਧਾ ਆਡੀਓ ਕਾਲ ਲਾਈ ਸੀ ਮੈਂ ਉਹਨਾਂ ਨੂੰ, ਉਹ ਤੁਹਾਨੂੰ ਮੈਂ ਸੁਣਾ ਦਿੱਤੀ ਹੈ। ਔਰ ਦੂਸਰੀ ਖਬਰ ਇਹ ਨਾਭੇ ਦੀ ਹੈ, ਜਿਹਦੇ ਵਿੱਚ ਕਣਕ ਦੇ ਵਿੱਚ ਯਾਨੀ ਉਹਨਾਂ ਨੂੰ ਫੜਿਆ ਗਿਆ, ਉਹ ਲੁਕੇ ਹੋਏ ਸੀ, ਦੋ ਤਿੰਨ ਬੰਦੇ ਸੀ ਜਿਹੜੇ ਵੀ ਜਿੰਨੇ ਵੀ ਸੀ, ਯਾਨੀ ਉਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਗਿਆ, ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਪੁਲਿਸ ਪੰਜਾਬ ਦੀ ਨੇ। ਬਹੁਤ ਵੱਡਾ ਯਾਨੀ ਇੱਕ ਜਿਵੇਂ ਕਹੀਏ ਕਿ ਕਾਮਯਾਬੀ ਹਾਸਲ ਹੋਈ ਹੈ ਪੰਜਾਬ ਦੀ ਪੁਲਿਸ ਦੀ। ਇੱਥੇ ਬਹੁਤ ਜ਼ਿਆਦਾ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਲੋਕ ਬਹੁਤ ਸਾਰੇ ਕਹਿੰਦੇ ਹੁੰਦੇ ਨੇ ਵੀ ਜਿਵੇਂ ਪੰਜਾਬ ਪੁਲਿਸ ਮਾੜੀ ਹੈ, ਤਾਂ ਇੱਥੇ ਕਹਿ ਸਕਦੇ ਜਿਵੇਂ ਪੰਜਾਬ ਦੀ ਪੁਲਿਸ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਮਾਤਾ ਪਿਤਾ ਦੇ ਲਈ ਜਿਨ੍ਹਾਂ ਦੇ ਬੱਚੇ ਗਾਇਬ ਹੋਏ ਸੀ ਤੇ ਉਹਨਾਂ ਨੂੰ ਮਿਲ ਵੀ ਚੁੱਕੇ ਨੇ। ਔਰ ਹੁਣ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਵੀ ਅਪੀਲ ਹੈ ਕਿ ਜਿੰਨੇ ਵੀ ਤੁਹਾਡੇ ਬੱਚੇ ਨੇ, ਤੁਸੀਂ ਕਿਸੇ ਵੀ ਸਕੂਲ ਦੇ ਵਿੱਚ ਲਾਏ ਨੇ, ਦੂਰ ਹੈ ਚਾਹੇ ਨੇੜੇ ਨੇ, ਉਹਨਾਂ ਨੂੰ ਆਪਣੀ ਨਿਗਾਹਬਾਨੀ ਦੇ ਥੱਲੇ ਜ਼ਰੂਰ ਰੱਖਣਾ, ਕਿਉਂਕਿ ਨਹੀਂ ਤਾਂ ਫਿਰ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਜਾਂਦੇ ਨੇ। ਇਹ ਉਹੀ ਲੋਕ ਨੇ ਜਿਹੜੇ ਨਸ਼ਿਆਂ ਦੇ ਨਾਲ ਪੀੜਤ ਹੁੰਦੇ ਨੇ ਔਰ ਇਹਨਾਂ ਦਾ ਪਤਾ ਨਹੀਂ ਕਰਦੇ ਕੀ ਹੈ, ਯਾਨੀ ਵੇਚ ਵੱਟ ਵੀ ਸਕਦੇ ਨੇ, ਕੋਈ ਅੰਗ ਪੈਰ ਵੀ ਉਹਦੇ ਵਿੱਚੋਂ ਕੱਢ ਸਕਦੇ ਨੇ, ਜਿਵੇਂ ਕਿ ਕਿਹਾ ਜਾ ਸਕਦਾ ਗੁਰਦਾ, ਕਿਡਨੀ, ਜੋ ਵੀ। ਯਾਨੀ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਘਟਨਾ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ, ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਇਹ ਖਬਰਾਂ ਆ ਰਹੀਆਂ ਨੇ। ਤਾਂ ਪੰਜਾਬੀਓ, ਮੇਰੇ ਵੱਲੋਂ ਇੱਕੋ ਹੀ ਅਪੀਲ ਹੈ ਕਿ ਵੱਡੇ ਪੱਧਰ ਤੇ ਆਪਣੇ ਬੱਚਿਆਂ ਦੀ ਸੇਫਟੀ ਜ਼ਰੂਰ ਰੱਖਣੀ ਹੈ। ਔਰ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਔਰ ਵੀਡੀਓ ਨੂੰ ਮੇਰਾ ਵੀਰ ਆਪਦਾ ਫਰਜ਼ ਸਮਝਦੇ ਹੋਇਆਂ ਕੱਲੇ ਕੱਲੇ ਪੰਜਾਬੀ ਤੱਕ ਜ਼ਰੂਰ ਸ਼ੇਅਰ ਕਰਨੀ ਹੈ ਗਰੁੱਪਾਂ ਦੇ ਵਿੱਚ। ਬਹੁਤ ਧੰਨਵਾਦ।